ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਆਪ ਸਭ ਨੂੰ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਆਪਾਂ ਬਣਾ ਰਹੇ ਹਾਂ ਮਾਰਨਿੰਗ ਟਾਈਮ ਚਾਹ। ਸਵਾ ਛੇ ਵੱਜ ਗਏ ਆ ਜੀ ਤੇ ਇੱਕ ਪਾਸੇ ਆਪਾਂ ਲੱਗੇ ਹੋਏ ਆ ਸਬਜ਼ੀ ਨੂੰ ਤੜਕੇ ਛੜਕੇ ਲਾਣ, ਕਿਉਂਕਿ ਅੱਜ ਮੈਂ ਬਣਾ ਰਹੀ ਹਾਂ ਕਾਬਲੀ ਛੋਲੇ, ਜੋ ਵਾਈਟ ਚਨੇ ਹੁੰਦੇ ਆ, ਚਿੱਟੇ ਛੋਲੇ, ਤੇ ਉਹ ਬਣਾਉਣ ਲੱਗ ਰਹੀ ਹਾਂ ਕਿਉਂਕਿ ਬੱਚਿਆਂ ਨੇ ਰੋਟੀ ਵਗੈਰਾ ਟਿਫਨ ਲੈ ਕੇ ਜਾਣੇ ਆ ਸਕੂਲ। ਔਰ ਬੱਚੇ ਹਲੇ ਸਾਰੇ ਸੁੱਤੇ ਪਏ ਆ, ਮੈਂ ਜਗਾਏ ਨਹੀਂ, ਮੈਂ ਜਗਾਉਂਗੀ ਪੌਣੇ ਕੁ ਸੱਤ ਵਜੇ। ਪਹਿਲਾਂ ਆਪਾਂ ਤੜਕਾ ਛੜਕਾ ਲਾ ਲਈਏ। ਤੇ ਇੱਕ ਪਾਸੇ ਮੇਰਾ ਆਟਾ ਪਿਆ ਗੁੰਨਿਆ ਵਾ, ਜੋ ਕਿ ਆਪਣੇ ਟਿਫਨ ਰੈਡੀ ਕਰ ਦੇਣੇ ਆ ਫਟਾਫਟ। ਤੇ ਚਾਹ ਵੀ ਆਪਣੀ ਰਿੱਝ ਰਹੀ ਹੈ। ਔਰ ਇੱਧਰ ਮੇਰੇ ਭਾਂਡੇ ਪਏ ਆ ਦੋ ਚਾਰ ਮਾਂਜਣ ਵਾਲੇ, ਤੇ ਇੱਧਰ ਛੋਲੇ ਆ ਜੋ ਵਾਈਟ ਹੈ, ਇਹ ਧੋਣੇ ਆ, ਧੋ ਕੇ ਵਿੱਚ ਪਾ ਦੇਣੇ ਆ। ਔਰ ਇੱਧਰ ਆਪਣੇ ਡਰਾਈ ਫਰੂਟ ਹੈ ਜੋ ਕਿ ਮੈਂ ਭਿਉਂ ਕੇ ਰੱਖਿਆ ਹੋਇਆ ਤਾਂ ਹੁਣ ਨਿਚੋੜੇ ਆ ਜਸਟ, ਤੇ ਹੁਣ ਮੈਂ ਇਹ ਛਿੱਲੂੰਗੀ ਕਿਉਂਕਿ ਇਹ ਵੀ ਖਾਣੇ ਹੁੰਦੇ ਆ ਸਵੇਰੇ ਉੱਠ ਕੇ। ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਆ। ਬਦਾਮ ਹੈ, ਕਾਜੂ ਹੈ ਔਰ ਛੋਲੇ ਆ ਕਾਲੇ, ਇਹ ਭਿਉਂ ਕੇ ਹਟੀ ਆ ਮੈਂ, ਤੇ ਫਿਲਹਾਲ ਇਹ ਖਾਵਾਂਗੇ ਆਪਾਂ। ਚਲੋ ਜੀ, ਲਾਈਏ ਸਬਜ਼ੀ ਨੂੰ ਤੜਕੇ ਛੜਕੇ। ਤੇ ਲੋ ਜੀ, ਸਬਜ਼ੀ ਨੂੰ ਲਾ ਰਹੀ ਹਾਂ ਮੈਂ ਤੜਕੇ, ਇੱਕ ਪਾਸੇ ਧਰੀ ਵੀ ਹੈ ਮੇਰੀ ਚਾਹ, ਤੇ ਬੱਚਿਆਂ ਨੂੰ ਜਗਾਵਾਂਗੀ ਬਾਅਦ ਦੇ ਵਿੱਚ ਕਿਉਂਕਿ ਨਿਆਣੇ ਸੁੱਤੇ ਪਏ ਆ ਹਲੇ। ਪਹਿਲਾਂ ਮੈਂ ਸਬਜ਼ੀ ਬਣਾ ਦਾਂ ਔਰ ਆਟਾ ਮੇਰਾ ਗੁੰਨਿਆ ਪਿਆ ਹੈ ਤੇ ਚਾਹ ਬਣਾ ਦਾਂ, ਕਿਉਂਕਿ ਬੱਚੇ ਉੱਠ ਕੇ ਨਾ ਚਾਹ ਮੰਗਦੇ ਆ ਸਵੇਰੇ ਸਵੇਰੇ। ਔਰ ਆਟਾ ਮੈਂ ਬਾਹਰ ਕੱਢਤਿਆ ਫਰਿੱਜ ਚੋਂ, ਕਿਉਂਕਿ ਰਾਤ ਨੂੰ ਗੁੰਨ ਲੈਂਦੀ ਆ ਆਟਾ ਮੈਂ, ਕਿਉਂਕਿ ਸਵੇਰੇ ਫਿਰ ਇੰਨਾ ਕੰਮ ਇਕੱਠਾ ਹੁੰਦਾ ਵੀ ਨਹੀਂ। ਤੇ ਇੱਧਰ ਕੱਢਣ ਲੱਗੀ ਵੀ ਆ ਮੈਂ ਦੁੱਧ ਤੋਂ ਮਲਾਈ, ਕਿਉਂਕਿ ਤੁਹਾਨੂੰ ਪਤਾ ਹੀ ਆ ਮਲਾਈ ਫਿਰ ਕੱਢਣੀ ਜ਼ਰੂਰੀ ਆ ਦੁੱਧ ਦੇ ਉੱਪਰੋਂ। ਤੇ ਦੇਖੋ ਮਸਾਲਾ ਆਪਣਾ ਭੁੰਨ ਕੇ ਹੋ ਗਿਆ ਬਿਲਕੁਲ ਲਾਲ। ਮੈਨੂੰ ਰੈੱਡ ਮਿਰਚਾਂ ਬਹੁਤ ਵਧੀਆ ਲੱਗਦੀਆਂ ਸਬਜ਼ੀ ਦੇ ਵਿੱਚ, ਮੈਨੂੰ ਚਿੱਟੀ ਚਿੱਟੀ ਸਬਜ਼ੀ ਵਧੀਆ ਨਹੀਂ ਲੱਗਦੀ ਹੈਗੀ। ਜਿਸ ਤਰ੍ਹਾਂ ਰੈੱਡ ਰੈੱਡ ਸਬਜ਼ੀ ਹੁੰਦੀ ਹੈ ਨਾ ਵਿਆਹਾਂ ਦੇ ਵਿੱਚ, ਹੋਟਲਾਂ ਦੇ ਵਿੱਚ, ਮੈਨੂੰ ਉੱਦਾਂ ਦੀ ਪਸੰਦ ਹੈ। ਤੇ ਲੋ ਜੀ, ਮੈਂ ਬਣਾ ਰਹੀ ਹਾਂ ਵਾਈਟ ਛੋਲੇ ਤੇ ਨਾਲ ਹੈ ਜੀ ਆਲੂ ਮਿਕਸ ਕਰਕੇ ਛੋਟੇ ਛੋਟੇ ਕਰਕੇ ਕੱਟ ਕੇ ਪਾਈ ਆ ਵਿੱਚ। ਤੇ ਹੁਣ ਆਪਾਂ ਵਿੱਚ ਤਰੀ ਪਾ ਦਾਂਗੇ, ਜਿੰਨੀ ਕੁ ਤੁਹਾਨੂੰ ਗਾੜੀ ਕਰਨੀ ਆ, ਪਤਲੀ ਕਰਨੀ ਆ, ਆਪਣੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ, ਹਨਾ। ਤੇ ਲੋ ਜੀ, ਸਬਜ਼ੀ ਦੇ ਵਿੱਚ ਹੁਣ ਆਪਾਂ ਨੇ ਪਾ ਦੇਣਾ ਪਾਣੀ। ਪਾਣੀ ਪਾ ਕੇ ਹੁਣ ਆਪਾਂ ਨੇ ਕੁੱਕਰ ਕਰ ਦੇਣਾ ਬੰਦ। ਚਾਰ ਪੰਜ ਸੀਟੀਆਂ 'ਚ ਸਬਜ਼ੀ ਬਣ ਜਾਣੀ ਆ ਤੇ ਇੱਕ ਪਾਸੇ ਆਪਾਂ ਨੇ ਨਾਲ ਦੀ ਨਾਲ ਰੋਟੀ ਪਕਾ ਦੇਣੀ ਹੈ। ਤੁਹਾਨੂੰ ਪਤਾ ਨਾ ਸਵੇਰੇ ਸੱਚੀ ਬਿਲਕੁਲ ਵੀ ਟਾਈਮ ਨਹੀਂ ਹੁੰਦਾ। ਸਵੇਰੇ ਉੱਠਦੀਆਂ ਦਸ ਪੰਦਰਾਂ ਮਿੰਟ, ਅੱਜ ਮੈਂ ਪੰਜ ਵਜੇ ਉੱਠੀ ਹਾਂ ਸਵੇਰੇ, ਤੁਸੀਂ ਮੰਨੋਗੇ ਨਹੀਂ, ਪੰਜ ਵਜੇ ਉੱਠ ਕੇ ਮੈਂ ਬਰੱਸ਼ ਵਗੈਰਾ ਕਰਿਆ, ਹਨਾ। ਫਿਰ ਆਪਾਂ ਕੋਠੇ ਤੇ ਚਲੀ ਗਈ ਮੈਂ ਸੈਰ ਕਰਨ, ਫਿਰ ਜਸਟ ਹੇਠਾਂ ਆ ਕੇ ਸਬਜ਼ੀ ਨੂੰ ਤੜਕਾ ਲਾਇਆ, ਚਾਹ ਬਣਾਈ। ਤੇ ਆਪਣੀ ਵੀ ਦਵਾਈਆਂ ਦਵਾਈਆਂ ਚੱਲਦੀਆਂ ਬਈ, ਥਾਇਰਾਇਡ ਦੀ ਦਵਾਈ ਚੱਲਦੀ ਹੈ ਮੇਰੀ, ਤੇ ਥਾਇਰਾਇਡ ਦੀ ਦਵਾਈ ਵੀ ਲਈ ਹੈ ਮੈਂ। ਤੇ ਲੋ ਜੀ, ਹੁਣ ਆਪਾਂ ਸਬਜ਼ੀ ਦਾ ਹੁਣ ਕੁੱਕਰ ਬੰਦ ਕਰ ਦੇਣਾ ਹੈ ਬਣਾ ਕੇ। ਤੇ ਉਧਰੋਂ ਮੈਂ ਵੀ ਆਪਣੀ ਥਾਇਰਾਇਡ ਦੀ ਦਵਾਈ ਲੈਂਦੀ ਆ ਸਵੇਰੇ ਖਾਲੀ ਪੇਟ, ਤੇ ਉਸ ਤੋਂ ਬਾਅਦ ਫਿਰ ਮੈਂ ਕੋਸਾ ਪਾਣੀ ਪੀਂਦੀ ਹੁੰਨੀ ਆ ਗਰਮ। ਤੇ ਲੋ ਜੀ, ਭਾਂਡਿਆਂ ਦੀ ਵਾਰੀ ਵੀ ਆ ਗਈ। ਜਿਹੜਾ ਤੜਕਾ ਲਾਇਆ ਸਬਜ਼ੀ ਨੂੰ, ਨਾਲ ਦੀ ਨਾਲ ਭਾਂਡੇ ਵੀ ਬਹੁਤ ਹੋ ਗਏ, ਤੇ ਇਹ ਮਾਂਜ ਕੇ ਲਾ ਦਾਂ, ਸਾਈਡ 'ਚ ਰੱਖਦਾ ਭਾਂਡੇ ਵੀ। ਤੇ ਲੋ ਜੀ, ਹੁਣ ਵਾਰੀ ਆ ਗਈ ਆ ਰੋਟੀ ਬਣਾਉਣ ਦੀ, ਹਨਾ। ਤੇ ਰਾਤ ਨਾ ਕੱਲ ਮੇਰੀ ਇੱਕ ਗੱਲ ਯਾਦ ਆ ਗਈ ਕਿ ਨਾ ਜਿਹੜੀ ਯੂਟਿਊਬਰ ਹੈ ਫੇਮਸ ਅਮਨ ਭੈਣ, ਪੰਜਾਬੀ ਕੁਕਿੰਗ ਐਂਡ ਪੰਜਾਬੀ ਕਲਚਰ ਵਾਲੀ ਅਮਨ ਭੈਣ ਹੈ ਜੀ, ਇਹ ਨਾ ਰਾਤ ਮੈਂ ਬੈਠੀ ਬੈਠੀ ਸੋਚ ਰਹੀ ਥੀ, ਕਿਉਂਕਿ ਕਈ ਦਿਨ ਹੋ ਗਏ ਮੈਨੂੰ ਮੁਲਾਕਾਤ ਕਰਨੀ ਹੈ ਮੈਂ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਦਾ ਫੋਨ ਨੰਬਰ ਹੈ ਨਾ ਮੇਰੇ ਕੋਲ, ਬਹੁਤ ਟਾਈਮ ਪਹਿਲਾਂ ਗੱਲ ਹੋਈ ਸੀ। ਇਹ ਕਹਿੰਦੇ ਵੀ ਹਾਂ, ਤੁਸੀਂ ਮੈਨੂੰ ਮਿਲਿਓ, ਜ਼ਰੂਰ ਆ ਕੇ ਮਿਲਿਓ। ਤੇ ਮੇਰਾ ਦਿਲ ਕਰਦਾ ਕਿ ਮੈਂ ਇਹਨਾਂ ਨੂੰ ਮਿਲਣ ਜਾਵਾਂ। ਬਿਲਕੁਲ ਮੇਰੇ ਪੇਕਿਆਂ ਦੇ ਕੋਲ ਪਿੰਡ ਹੈ ਜੀ ਇਹਨਾਂ ਦਾ, ਜਿੱਥੇ ਮੇਰੇ ਪੇਕੇ ਆ ਉੱਥੇ ਹੀ ਇਹਨਾਂ ਦਾ ਪਿੰਡ ਹੈ। ਤੇ ਲੋ ਜੀ, ਸਬਜ਼ੀ ਬਣ ਚੁੱਕੀ ਹੈ ਆਪਣੀ, ਇੱਕ ਪਾਸੇ ਰੋਟੀ ਵੀ ਬਣ ਗਈ ਹੈ। ਤੇ ਹੁਣ ਦੇਖਦੀ ਆ ਬੱਚਿਆਂ ਨੂੰ ਅੰਦਰ ਜਾ ਕੇ।
ਰੁਪੈਂਜਲ ਉੱਠ ਗਈ ਹੈ, ਗੁੱਡ ਮਾਰਨਿੰਗ ਹੋ ਗਈ ਰੁਪੈਂਜਲ ਕੀ। ਤਿਆਰ ਕਰੀਏ ਆਪਾਂ, ਸਬਜ਼ੀ ਵੀ ਮੈਂ ਬਣਾ ਲਈ, ਰੋਟੀ ਵੀ ਬਣਾ ਲਈ, ਤੇ ਹੁਣ ਆਪਾਂ ਇਹਨਾਂ ਨੂੰ ਤਿਆਰ ਕਰੀਏ ਕਿਉਂਕਿ ਟਾਈਮ ਹੋ ਗਿਆ, ਸਵਾ ਸੱਤ ਹੋ ਗਏ, ਅੱਠ ਵਜੇ ਬੱਸ ਆ ਜਾਣੀ ਹੈ। ਤੇ ਚਲੋ ਪੁੱਤ, ਰੈਡੀ ਸ਼ੈਡੀ ਹੋ ਹਨਾ। ਹੋ ਗਿਆ ਆਇਓ ਡਰਾਇੰਗ ਅੱਗੇ ਕਰ ਲਈ ਨਾ। ਰੁਪੈਂਜਲ ਕਹਿੰਦੀ ਮੈਂ ਕੰਮ ਕਰਨਾ ਪਹਿਲਾਂ। ਰੁਪੈਂਜਲ ਨਾ ਆਪਣੀ ਇਹ ਨਾ ਸੁਪਰ ਗ੍ਰਿਡਜ਼ੋ ਗੱਲ ਮਿਲੀ ਤੀ ਇਹਨੂੰ ਬੁੱਕ, ਇਹ ਕਲਰ ਭਰਨ ਲੱਗੀ ਵੀ ਹੈ ਬਸ ਆਪਣੇ ਆਪ। ਸਵੇਰੇ ਸਵੇਰੇ ਕਲਰ ਚੱਕ ਲੈ ਤੇ ਡੋਲ ਕੇ ਉੱਪਰ ਭਰ ਰਹੀ ਹੈ। ਬਰਾਊਨ ਬਾਲ ਕਰ ਰਹੇ हैं इसके। ਅੱਛਾ, ਬਲੈਕ ਹੋਣਾ ਨਹੀਂ ਹੈ ਨਾ। ਆਪਣੇ ਕਲਰ ਸਾਰੇ ਖੋ ਦੇ, ਨਵੀਂ ਡੱਬੀ ਮੰਗਵਾ ਕੇ ਦਊਂਗੀ ਅੱਜ। ਉਹੀ ਹੈਗੇ ਆ, ਹੋਰ ਲੈ ਆਈ ਅੱਜ ਬਿੱਲੂ ਕੀ ਦੁਕਾਨ ਪੇ ਤੇ, ਠੀਕ ਹੈ? ਬਿੱਲੂ ਕੀ ਦੁਕਾਨ ਪੇ ਤੇ। ਹਾਂ, ਨਵੇਂ ਲੈ ਆਈ ਅੱਜ। ਔਰ ਮੇਰਾ ਪੁੱਤ ਰੈਡੀ ਸ਼ੇਡੀ ਹੋ ਜਾਓ, ਟਾਈਮ ਹੋ ਰਿਹਾ, ਉਹ ਦੇਖ ਸਵਾ ਸੱਤ ਹੋਣ ਵਾਲੇ ਆ। ਦੀਦੀ ਗਈ ਨਾਲ, ਆਪ ਵੀ ਤਿਆਰ ਹੋ। ਹਾਂ
ਪੂਰਾ ਹੋ ਜਾਂਦਾ।
ਹੂੰ ਤੋ ਕਰੀਏ ਤਿਆਰ ਰੂਪ ਨੂੰ। ਨਹੀਂ, ਰੂਪ ਨੇ ਹੋਣਾ ਨਹੀਂ, ਰੂਪ ਕਰ ਰਹੀ ਹੈ ਡਰਾਇੰਗ ਬੈਠੀ, ਤੇ ਜੋਤ ਚਲੀ ਗਈ ਹੈ ਨਹਾਣ। ਹੁਣ ਇਹਨਾਂ ਨੂੰ ਰੈਡੀ ਸ਼ੇਡੀ ਕਰਦੀ ਆਪਾਂ। ਤੇ ਸਟੋਰ ਦਾ ਦਰਵਾਜ਼ਾ ਵੀ ਮੇਰਾ ਖੁੱਲ ਗਿਆ, ਸਾਹਮਣੇ ਸਟੋਰ ਹੈ ਦੇਖੋ। ਮੈਂ ਨਾ ਸ਼ੂਜ਼ ਕੱਢ ਕੇ ਲਿਆਈ ਤੀ ਬੱਚਿਆਂ ਕੇ, ਇਹ ਦਰਵਾਜ਼ਾ ਓਪਨ ਹੋ ਗਿਆ, ਲਾਈਏ ਆਪਾਂ। ਤੇ ਚਲੋ ਜੀ, ਤਿਆਰ ਕਰਦੇ ਆ। ਰਾਤ ਅਸੀਂ ਖਾਇਆ ਤਾਂ ਪੀਜ਼ਾ, ਜੋ ਕਿ ਉਹ ਡੱਬਾ ਗਿਰਿਆ ਪਿਆ ਪੀਜ਼ੇ ਦਾ। ਫਟਾਫਟ ਰਾਤ ਨਾ ਜੋਤ ਨੇ ਪੀਜ਼ਾ ਮੰਗਵਾਇਆ ਥਾ, ਜੋਤ ਕੀ ਫੇਵਰਟ ਪੀਜ਼ਾ, ਤੇ ਨਾਲ ਆਪਾਂ ਨੇ ਵੀ ਖਾ ਲਿਆ, ਜੇ ਜੋਤ ਨੇ ਖਾਇਆ, ਸਾਰਿਆਂ ਨੇ। ਤੇ ਚਲੋ ਜੀ, ਰੈਡੀ ਸ਼ੇਡੀ ਕਰੀਏ ਬੱਚਿਆਂ ਨੂੰ ਪਹਿਲਾਂ।
ਤੋ ਫਾਈਨਲੀ ਬੱਚੇ ਮੇਰੇ ਰੈਡੀ ਹੋ ਗਏ ਆ ਜੀ, ਤੇ ਆਪਣੇ ਪਾਪਾ ਦੇ ਨਾਲ ਹੀ ਜਾਉਂਗੇ, ਕਿਉਂਕਿ ਪਾਪਾ ਨੇ ਵੀ ਇਹਨਾਂ ਦੇ ਨੇ ਵੀ ਅੱਠ ਵਜੇ ਜਾਣਾ ਹੈ। ਨਾਲ ਦੀ ਨਾਲ ਗੱਡੀ 'ਚ ਡ੍ਰੌਪ ਕਰ ਦੇਣਾ ਜੀ, ਸਕੂਲ ਰਸਤੇ 'ਚ ਹੀ ਪੈਂਦਾ ਮੇਰੇ ਬੱਚਿਆਂ ਦਾ।
ਖੋਲਦੇ ਹਾਂ, ਖੋਲੇਗਾ। ਇਹਨੂੰ ਛੋੜ ਦੇ ਤਾਂ ਹੀ ਖੁੱਲੇਗਾ ਨਾ, ਛੋੜ ਇਸ ਨੂੰ। ਖੁੱਲ ਗਿਆ, ਚਲੋ।
खो के आई थी, ठीक है, रेजर खो के रियानी। चलो बाय, टेक केयर है। और कुछ खाया भी नहीं आपने। ਫਾਈਨਲੀ ਚਲੇ ਗਏ ਆ ਜੀ ਬੱਚੇ ਵੀ ਸਕੂਲ, ਮੇਰੇ ਹਸਬੈਂਡ ਆਪਣੇ ਕੋਰਟ ਚਲੇ ਗਏ ਆ ਔਰ ਮੈਂ ਬਾਕੀ ਦੇ ਪੈਂਡਿੰਗ ਕੰਮ ਪਏ ਆ ਜੀ ਬਹੁਤ ਸਾਰੇ ਜਿਹੜੇ ਨਿਬੇੜਨੇ ਆ। ਸਾਹਮਣੇ ਗੱਡੀ ਫਸ ਗਈ ਹੈ ਜੀ, ਮੋਟਰਸਾਈਕਲ ਖੜੇ ਤੇ ਦੋ। ਕਈ ਵਾਰ ਗਲੀ 'ਚ ਖੜਾ ਦਿੰਨੇ ਆ ਨਾ ਲੋਕ ਵੀ ਮੋਟਰਸਾਈਕਲ, ਇਹ ਨਹੀਂ ਦੇਖਦੇ ਹੈਗੇ ਵੀ ਚਲੋ ਕੋਈ ਗੱਡੀ ਵਗੈਰਾ ਵੀ ਲੰਘਦੀ ਹੈ ਹਨਾ।
ਜੀ ਬੱਚੇ ਚਲੇ ਗਏ ਸਕੂਲ ਮੇਰੇ ਔਰ ਮੈਂ ਕਰਦੀ ਹਾਂ ਆਪਣੇ ਬਾਕੀ ਦੇ ਕੰਮ ਫਿਨਿਸ਼, ਬਰਤਨ ਵਗੈਰਾ, ਝਾੜੂ ਪੋਚਾ, ਸਾਰਾ ਕੰਮ ਪਿਆ ਮੇਰਾ। ਫਿਲਹਾਲ ਪਹਿਲਾਂ ਮੈਂ ਖਾਣੀ ਆਪਣੀ ਰੋਟੀ, ਕਿਉਂਕਿ ਮੈਂ ਸਵੇਰੇ ਕਾਬਲੀ ਛੋਲੇ ਬਣਾਏ ਤੇ ਚਿੱਟੇ ਛੋਲੇ ਕਹਿੰਦੇ ਆ ਜਿਹਨੂੰ। ਤੇ ਚਲੋ ਜੀ ਫਾਈਨਲੀ ਆਪਾਂ ਖਾਈਏ ਰੋਟੀ, ਤੇ ਰੋਟੀ ਖਾ ਕੇ ਮਿਲਦੇ ਆਪਾਂ ਕੰਮ ਕੁਮ ਨਿਬੇੜ ਕੇ ਹਨਾ, ਨਹਾ ਧੋ ਕੇ ਫਰੈਸ਼ ਹੋ ਕੇ ਮਿਲਾਂਗੇ ਜੀ। ਤਦ ਤੱਕ ਲਈ ਤੁਸੀਂ ਮੇਰੀ ਵੇਟ ਕਰੋ।
ਤੋ ਰੋਟੀ ਖਾ ਕੇ ਜੀ ਮੈਂ ਭਾਂਡੇ ਮਾਂਜ ਆਈ ਤੀ ਰਸੋਈ ਦੇ ਵਿੱਚ, ਭਾਂਡੇ ਮਾਂਜ ਕੇ ਫਟਾਫਟ ਲਾ ਆਈ ਤੀ ਤੇ ਝਾੜੂ ਮੈਂ ਬਾਅਦ ਚ ਲੱਗੀ ਆ ਲਾਣ। ਅੰਦਰ ਸਾਰਾ ਝਾੜੂ ਲਾ ਆਈ ਤੀ ਮੈਂ ਤੇ ਬਾਹਰ ਵਿਹੜੇ ਦੇ ਵਿੱਚ ਧੁੱਪ ਆ ਗਈ ਤੀ। ਮੈਂ ਸੋਚਿਆ ਫਟਾਫਟ ਝਾੜੂ ਲਾ ਲਵਾਂ ਕਿਉਂਕਿ ਧੁੱਪ ਆ ਜਾਂਦੀ ਆ ਨਾ ਵਿਹੜੇ ਕੇ ਵਿੱਚ। ਜੇ ਮੈਂ ਸਵੇਰੇ ਸਵੇਰੇ ਝਾੜੂ ਲਾਨੀ ਆ, ਸਵੇਰੇ ਗੱਡੀ ਖੜੀ ਹੁੰਦੀ ਆ ਉਰੇ, ਲੱਗਦਾ ਨਹੀਂ ਹੈਗਾ। ਤੇ ਹੁਣ ਗੱਡੀ ਹੈ ਨਹੀਂ, ਮੈਂ ਹੁਣ ਲੱਗੀ ਆ ਝਾੜੂ ਲਾਣ। ਤੇ ਉਸ ਤੋਂ ਬਾਅਦ ਅੰਦਰ ਕਮਰਿਆਂ ਦੀ ਡਸਟਿੰਗ ਕਰਨੀ ਹੈ ਮੈਂ ਥੋੜੀ ਬਹੁਤੀ। ਤੇ ਲੋ ਜੀ ਹੁਣ ਆ ਗਏ ਆਪਾਂ ਕਮਰਿਆਂ ਦੇ ਅੰਦਰ। ਜਿਹੜਾ ਇੱਕ ਮੈਂ ਪੁਰਾਣਾ ਕੱਪੜਾ ਲਿਆ, ਇਹ ਡੇਲੀ ਦੀ ਡੇਲੀ ਮਾਰਦੀ ਹੁੰਨੀ ਆ ਜੀ ਮੈਂ, ਸਾਰੀ ਡਸਟਿੰਗ ਕਰਦੀ ਆ। ਜਿਹੜੇ ਬੈਕ ਸਾਈਡ ਕੰਧਾਂ ਕੁੰਧਾਂ ਹੁੰਦੀਆਂ ਤੇ ਬੈੱਡ ਢੋ ਹੁੰਦੀ ਆ, ਸੀਸਾ ਹੁੰਦਾ, ਇਹ ਡਰੈਸਿੰਗ ਟੇਬਲ ਹੋ ਗਿਆ, ਸਾਰਿਆਂ ਦੇ ਕੱਪੜਾ ਮਾਰਨਾ ਪੈਂਦਾ ਸਵੇਰੇ ਸਵੇਰੇ। ਇਹ ਕੰਧ ਨਾ ਫਲੈਕਸ ਲੱਗਣ ਤੋਂ ਬਾਕੀ ਰਹੀ ਹੋਈ ਹੈ, ਇਹ ਕੰਧ ਰਹਿ ਗਈ ਤੀ, ਭਾਈ ਆਇਆ ਨਹੀਂ ਤਾਂ ਲਗਾਣ। ਤੇ ਇਸ ਤੋਂ ਬਾਅਦ ਆਪਾਂ ਨਹਾਵਾਂ ਧੋਵਾਂ ਧੋਵਾਂਗੇ ਜੀ ਕੰਮ ਨਿਬੇੜ ਕੇ।
ਲੋ ਜੀ ਕੰਮ ਧੰਦਾ ਹੋ ਗਿਆ ਆਪਣਾ ਸਾਰਾ ਫਿਨਿਸ਼ ਔਰ ਹੋ ਗਈ ਮੈਂ ਵਿਹਲੀ। ਬੱਚੇ ਚਲੇ ਗਏ ਮੇਰੇ ਆਪਣੇ ਸਕੂਲ ਔਰ ਹਸਬੈਂਡ ਚਲੇ ਗਏ ਆਪਣੇ ਆਫਿਸ, ਕਿਉਂਕਿ ਇਹ ਮੋਹਾਲੀ ਜਾਂਦੇ ਆ, ਮੋਹਾਲੀ ਚਲੇ ਗਏ ਅੱਜ। ਕਈ ਵਾਰ ਡੇਰਾਬੱਸੀ ਵੀ ਆ ਜਾਂਦੇ ਆ, ਕਈ ਵਾਰ ਮੋਹਾਲੀ ਵੀ। ਤੇ ਅੱਜ ਮੈਂ ਪਿਛਲੀ ਗਰਮੀਆਂ ਦਾ ਸੂਟ ਅੱਜ ਕੱਢ ਕੇ ਪਾਇਆ ਕਈ ਦਿਨਾਂ ਬਾਅਦ। ਕਮੈਂਟ ਕਰਕੇ ਦੱਸਿਓ ਮੇਰਾ ਸੂਟ ਕਿੱਦਾਂ ਦਾ ਲੱਗ ਰਿਹਾ। ਤੇ ਇਹ ਨਾ ਪਿਛਲੀ ਗਰਮੀਆਂ ਦੇ ਵਿੱਚ ਮੈਂ ਔਰ ਮੇਰੀ ਨਣਦ ਨੇ ਇਕੱਠਾ ਲਿਆ ਤਾ ਅਸੀਂ, ਯਾਨੀ ਅਸੀਂ ਦੋਨਾਂ ਨੇ ਸੇਮ ਲਏ ਤੇ, ਮਤਲਬ ਕਲਰਾਂ ਦੇ ਵਿੱਚ ਡਿਫਰੈਂਟ ਥਾ। ਉਹਨਾਂ ਨੇ ਨੀਲੇ ਬਲੂ ਕਲਰ ਦਾ ਲਿਆ ਥਾ, ਨੀਲੇ ਦਾ, ਔਰ ਮੇਰਾ ਇਹ ਮਹਿੰਦੀ ਰੰਗ ਦਾ ਸੂਟ ਹੈ। ਤੇ ਦੋਨਾਂ ਦਾ ਨਣਦ ਭਰਜਾਈ ਦਾ ਸੇਮ ਥਾ ਸਾਡਾ। ਤੇ ਬਾਕੀ ਆਪਾਂ ਕਰਦੇ ਹਾਂ ਜੀ ਵਲੌਗ the and. ਜੇ ਤੁਸੀਂ ਮੇਰੇ ਵਲੌਗ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਹੋਰ ਹੈ, ਮੈਂ ਅਮਨਦੀਪ ਭੈਣ ਬਾਰੇ ਗੱਲ ਕਰ ਰਹੀ ਸੀ। ਜਿਹੜੀ ਅਮਨਦੀਪ ਭੈਣ ਹੈ ਨਾ, Punjabi cooking and Punjabi culture ਵਾਲੀ ਹਨਾ, ਉਹਨਾਂ ਦੇ ਚੈਨਲ ਦਾ ਨਾਮ ਹੈ Punjabi cooking and Punjabi culture ਹਨਾ। ਇਹ ਰਾਜਪੁਰੇ ਦੇ ਕੋਲ ਪਿੰਡ ਹੈ ਜੀ ਇਹਨਾਂ ਦਾ, ਰਾਜਪੁਰੇ ਦੇ ਕੋਲ ਪਿੰਡ ਹੈ। ਔਰ ਮੈਂ ਇਹਨਾਂ ਨੂੰ ਜ਼ਰੂਰ ਮਿਲਾਂਗੀ, ਕਈ ਵਾਰ ਸੋਚ ਲੈਂਦੀ ਹਾਂ ਕਿ ਮੈਂ ਮਿਲਾਂਗੀ। ਮੇਰੇ ਕੋਲ ਫੋਨ ਨੰਬਰ ਵੀ ਹੈਗਾ ਇਹਨਾਂ ਦਾ ਔਰ ਮੇਰੇ ਪੇਕਿਆਂ ਦੇ ਘਰ ਦੇ ਕੋਲ ਘਰ ਹੈ ਇਹਨਾਂ ਦਾ, ਜਿੱਥੇ ਮੇਰੇ ਪੇਕੇ ਹੈ ਬਸ ਉਹਦੇ ਨਾਲ ਹੀ ਇਹਨਾਂ ਦਾ ਪਿੰਡ ਹੈ ਹਨਾ। ਤੇ ਮੈਂ ਕਈ ਵਾਰ ਸੋਚਦੀ ਹੁੰਨੀ ਆ, ਫੇਮਸ ਹੈ ਇਹ ਵੀ ਯੂਟਿਊਬਰ, ਵੀ ਮੈਂ ਇਹਨਾਂ ਦੇ ਕੋਲ ਜਾਊਂਗੀ ਜਾਊਂਗੀ ਜਾਊਂਗੀ, ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਟਾਈਮ ਲੰਘ ਜਾਂਦਾ ਹੈ। ਜਦੋਂ ਮੈਂ ਆਪਣੇ ਪੇਕੇ ਜਾਂਦੀ ਹਾਂ ਪਤਾ ਹੀ ਨਹੀਂ ਲੱਗਦਾ ਟਾਈਮ ਦਾ ਕਦ ਨਿਕਲ ਗਿਆ, ਉੱਥੇ ਜਾਣ ਦਾ ਟਾਈਮ ਨਹੀਂ ਲੱਗਦਾ। ਲੇਕਿਨ ਮੈਂ ਸੋਚ ਰਹੀ ਹਾਂ ਕਿ ਇਸ ਵਾਰ ਪੱਕਾ ਮੈਂ ਅਮਨ ਨੂੰ ਮਿਲ ਕੇ ਆਵਾਂਗੀ, ਜੋ ਅਮਨ ਭੈਣ ਹੈ ਹਨਾ।
Punjabi cooking and Punjabi culture ਵਾਲੀ ਭੈਣ ਹੈ ਜੋ ਅਮਨਦੀਪ ਕੌਰ ਕੈਲੇ, ਹਨਾ, ਮੈਂ ਉਹਨਾਂ ਨੂੰ ਮਿਲ ਕੇ ਆਉਂਗੀ। ਮੈਂ ਉਹਨਾਂ ਦੇ ਵਲੌਗ ਸ਼ੁਰੂ ਤੋਂ ਦੇਖ ਰਹੀ ਹਾਂ, ਸ਼ੁਰੂ ਤੋਂ ਤਿੰਨ ਚਾਰ ਸਾਲ ਪਹਿਲਾਂ ਤੋਂ ਵਲੌਗ ਦੇਖ ਰਹੀ ਹਾਂ, ਜਦੋਂ ਉਹਨਾਂ ਦੀ ਚਾਚੀ ਵਗੈਰਾ ਸਾਰੇ ਇਕੱਠੇ ਹੁੰਦੇ ਤੇ ਹੁਣ ਤਾਂ ਅਲੱਗ-ਅਲੱਗ ਹੋ ਗਏ, ਚਾਚੀ ਵੀ ਅਲੱਗ ਹੋ ਗਈ ਉਹਨਾਂ ਦੀ, ਹਨਾ, ਉਹਨਾਂ ਨੇ ਆਪਣਾ ਅਲੱਗ ਚੈਨਲ ਖੋਲ੍ਹੇ ਆ। ਤੇ ਇਹਨਾਂ ਦਾ ਇੱਕ ਬ੍ਰਦਰ ਹੈ ਜਤਿੰਦਰ, ਉਹ ਹੈਗੇ ਆ ਜੋਗੀਪੁਰ ਤੋਂ, ਹਨਾ। ਜੋਗੀਪੁਰ ਵਾਲਿਆਂ ਦਾ ਵੀ ਮੈਂ ਦੇਖਦੀ ਹੁੰਨੀ ਆ ਵਲੌਗ, ਕਿਉਂਕਿ ਜੋ ਜੋਗੀਪੁਰ ਦੇ ਆ ਨਾ, ਉਹ ਮੇਰੇ ਆਂਟੀ ਹੈ, ਮਤਲਬ ਮੇਰੇ ਆਂਟੀ ਵੀ ਜੋਗੀਪੁਰ ਤੋਂ ਹੈ, ਇਸ ਕਰਕੇ ਮੈਂ ਉਹਨਾਂ ਦੇ ਸਾਰੇ ਵਲੌਗ ਦੇਖਦੀ ਹੁੰਨੀ ਆ ਤੇ ਮੈਨੂੰ ਬਹੁਤ ਵਧੀਆ ਲੱਗਦਾ। ਜਦ ਵੀ ਮੌਕਾ ਮਿਲੇਗਾ ਮੈਂ ਅਮਨਦੀਪ ਭੈਣ ਨੂੰ ਜ਼ਰੂਰ ਮਿਲਾਂਗੀ। ਤੇ ਚਲੋ ਜੀ, ਵਲੌਗ the and ਕਰਦੇ ਹਾਂ, ਵਲੌਗ ਹੋ ਜਾਣਾ ਲੰਬਾ, ਪਲੀਜ਼ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਦੱਸਿਓ ਜੀ ਅੱਜ ਮੇਰੀ ਫਾਈਨਲੀ ਲੁੱਕ ਕੈਸੀ ਲੱਗ ਰਹੀ ਹੈ। ਕਈ ਦਿਨਾਂ ਬਾਅਦ ਸੂਟ ਪਾਇਆ ਇਹ ਵਾਲਾ, ਤੇ ਕਿਉਂਕਿ ਇਹ ਮੇਰਾ ਨਾ ਪਿਛਲੀ ਗਰਮੀਆਂ ਦਾ ਸੂਟ ਹੈ। ਤੇ ਚਲੋ ਜੀ, ਵਲੌਗ ਦਾ ਕਰਦੇ ਐਂਡ, ਗੱਲਾਂ ਬਾਤਾਂ ਮੁੱਕਣੀਆਂ ਨਹੀਂ ਹੈਗੀਆਂ। ਬਾਏ ਜੀ, ਟੇਕ ਕੇਅਰ।